ਧੰਨ ਸ੍ਰੀ ਸਤਿਗੁਰੂ ਸੱਚੇ ਪਾਤਸ਼ਾਹ ਜੀ। ਅੱਜ ਜਦ ਮੈਂ ਐਸ.ਪੀ. ਸਾਹਿਬ ਦੇ ਦਫ਼ਤਰ ਪੁੱਜਾ ਤਾਂ ਸਾਹਿਬ ਬਾਰਬਟਨ ਨੇ ਮੈਨੂੰ ਚਾਈਂ-ਚਾਈਂ ਉਤਾਵਲੀ ਜਿਹੀ ਨਾਲ ਹੁਕਮ ਦਿੱਤਾ ਕਿ ਜ਼ਿਲ੍ਹਾ ਫਿਰੋਜ਼ਪੁਰ ਤੇ ਬੀਕਾਨੇਰ ਸਟੇਟ ਦੀ ਹੱਦ ਦੇ ਨਾਲ ਲੱਗਦੇ ਪਿੰਡਾਂ ਵਿੱਚ ਮਸ਼ਹੂਰ ਕਾਤਲ ਤੇ ਡਕੈਤ ਅੜਬੰਗੀ ਦਾ ਪਤਾ ਲੱਗਾ ਹੈ। ਉਸ ਦੀ ਗ੍ਰਿਫ਼ਤਾਰੀ ਲਈ ਐਤਕਾਂ ਮੈਂ ਖ਼ੁਦ ਆਪ ਜਾਣਾ ਚਾਹੁੰਦਾ ਹਾਂ। ਤੁਸੀਂ ਵੀ ਨਾਲ ਚੱਲਣਾ ਹੈ। ਇਸ ਲਈ ਜਲਦੀ ਤੇ ਅੱਜ ਹੀ ਤਿਆਰੀ ਕਰੋ ਤੇ ਬਾਕੀ ਦਾ ਵੀ ਆਪਣੇ ਮਨਪਸੰਦ ਦਾ ਅਸਲਾ ਨਾਲ ਲੈ ਚੱਲੋ। ਸਾਡੇ ਐਸ.ਪੀ. ਬਾਰਬਟਨ ਸਾਹਿਬ ਦੀ ਹੀ ਨਹੀਂ, ਸਗੋਂ ਸਾਰੀ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੀ ਨਿਗਾਹ ਵਿੱਚ ਅੜਬੰਗੀ ਬਹੁਤ ਵੱਡਾ ਡਾਕੂ, ਡੇਢ ਦਰਜਨ ਰਾਜਸੀ ਕਾਤਲਾਂ ਦਾ ਮੁਜਰਮ ਤੇ ਬਾਗੀ ਕੂਕਿਆਂ ਦੇ ਗਰੋਹ ਦਾ ਸਰਦਾਰ ਸੀ। ਇਹ ਮਾਝੇ ਦੇ ਮੁਰਾਣਾ ਨਾਮੀ ਪਿੰਡ ਦਾ ਰਹਿਣ ਵਾਲਾ ਮਝੈਲ ਡਾਕੂਆਂ ਦੇ ਗਰੋਹ ਦਾ ਜਥੇਦਾਰ ਸੀ, ਪਰ ਕੂਕਿਆਂ ਦੇ ਗੁਰੂ ਰਾਮ ਸਿੰਘ ਦਾ ਇਸ 'ਤੇ ਅਜਿਹਾ ਅਸਰ ਪਿਆ ਕਿ ਇਹ ਘਰ-ਬਾਰ, ਬਾਲ-ਬੱਚਾ ਛੱਡ ਛੁਡਾ ਉਸ ਦੇ ਨਾਲ ਹੀ ਰਹਿਣ ਲੱਗ ਪਿਆ। ਕੂਕਿਆਂ ਦੇ ਸਾਰੇ ਰਾਜਸੀ ਕਾਤਲਾਂ ਵਿੱਚ ਅੱਵਲ ਤਾਂ ਉਹ ਆਪ ਹੁੰਦਾ ਸੀ, ਨਹੀਂ ਤਾਂ ਇਹ ਉਸ ਦੇ ਸਲਾਹ ਮਸ਼ਵਰੇ ਨਾਲ ਹੀ ਹੋਇਆ ਕਰਦੇ ਸਨ। ਸਾਡੇ ਸੁਪਰਡੈਂਟ ਬਾਰਬਟਨ ਸਾਹਿਬ ਦਾ ਇਹ ਦਾਅਵਾ ਸੀ ਕਿ ਰਾਏਕੋਟ, ਮੋਰਿੰਡੇ, ਕੂਮ ਅਤੇ ਮਲੇਰਕੋਟਲੇ ਆਦਿ ਦੀਆਂ ਸਭਨਾਂ ਵਾਰਦਾਤਾਂ ਵਿੱਚ ਇਹ ਆਪ ਮੌਜੂਦ ਸੀ, ਪਰ ਕਿਸਮਤ ਦਾ ਅਜਿਹਾ ਬਲੀ ਸੀ ਕਿ ਉਸ ਦੇ ਖ਼ਿਲਾਫ਼ ਸਾਡੇ ਕਿਸੇ ਕੋਲ ਵੀ ਕੋਈ ਸਬੂਤ ਨਹੀਂ ਸੀ। ਮੌਕੇ ਦੀ ਸ਼ਹਾਦਤ ਵੀ ਕੋਈ ਨਹੀਂ ਸੀ। ਸਾਰੀ ਪੰਜਾਬ ਪੁਲਿਸ ਅਤੇ ਖ਼ਾਸ ਕਰਕੇ ਲੁਧਿਆਣਾ ਪੁਲਿਸ ਸਟਾਫ਼ ਦੇ ਸਾਰਾ ਜ਼ੋਰ ਲਾਉਣ 'ਤੇ ਵੀ ਇਹ ਕਿਸੇ ਕੇਸ ਵਿੱਚ ਫਸ ਨਾ ਸਕਿਆ। ਇਹ ਕੋਈ ਇਸ ਦੇ ਭਾਗਾਂ ਦੀ ਗੱਲ ਸੀ ਕਿ ਇਸ ਦੇ ਭਾਗਾਂ ਦੀ ਗੱਲ ਸੀ ਜਾਂ ਇਸ ਦੇ ਗੁਰੂ ਦੀ ਕਰਾਮਾਤ ਸੀ। ਇਸ ਦੇ ਹੁਣੇ-ਹੁਣੇ ਕੀਤੇ ਤਾਜ਼ੇ ਵਾਕੇ ਨੇ ਪੰਜਾਬ ਸਰਕਾਰ ਦੇ ਘਰ ਘਿਓ ਦੇ ਦੀਵੇ ਬਾਲ ਦਿੱਤੇ ਸਨ।